ਮਕਸਦ ਇਹ ਆ ਕਿ 25 ਤਰੀਕ ਦਿਨ ਵੀਰਵਾਰ ਸਵੇਰੇ 11 ਵਜੇ ਸਾਡੇ ਪੰਜਾਬ ਦੇ ਲੋਕਾਂ ਦੇ ਦਿਲਾਂ ਤੇ ਰਾਜ ਕਰਨ ਵਾਲੇ ਹਰ ਦਿਲ ਅਜ਼ੀਜ਼, ਹਰਮਨ ਪਿਆਰੇ ਮੁੱਖ ਮੰਤਰੀ ਭਗਵੰਤ ਮਾਨ ਜੀ ਗੁਰਦਾਸਪੁਰ ਪਹੁੰਚ ਰਹੇ ਨੇ। ਉਹਨਾਂ ਲਈ ਇੱਕ ਵਿਸ਼ਾਲ ਰੈਲੀ ਜਿਹੜੀ ਆ, ਉਹ ਹਨੂੰਮਾਨ ਚੌਂਕ ਦੇ ਵਿੱਚ ਰੱਖੀ ਗਈ ਆ। ਔਰ ਉਸ ਦਿਨ ਜਿਹੜੇ ਸਾਡੇ ਨੌਜਵਾਨ ਆਗੂ, ਮਿਹਨਤੀ ਆਗੂ ਅਮਨ ਸ਼ੇਰ ਸਿੰਘ ਕਲਸੀ, ਜਿਹੜੇ ਬਟਾਲੇ ਤੋਂ ਵਿਧਾਇਕ ਨੇ, ਉਹਨਾਂ ਦੇ ਚੋਣ ਪ੍ਰਚਾਰ ਦਾ ਆਗਾਜ਼ ਜਿਹੜਾ ਉਹ ਗੁਰਦਾਸਪੁਰ ਤੋਂ ਕਰਨਗੇ। ਔਰ ਅੱਜ ਮੈਂ ਤੁਹਾਡੇ ਮਾਧਿਅਮ ਰਾਹੀਂ ਇਲਾਕਾ ਵਾਸੀਆਂ ਨੂੰ ਅਪੀਲ ਕਰਦਾ ਕਿ 25 ਤਰੀਕ ਨੂੰ ਸਵੇਰੇ 11 ਵਜੇ ਹਨੂੰਮਾਨ ਚੌਂਕ ਵਿੱਚ ਪਹੁੰਚ ਕੇ ਆਏ ਹੋਏ ਲੀਡਰਾਂ ਦੇ ਵਿਚਾਰ ਸੁਣੀਏ ਔਰ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਜਿਹੜੇ ਵਿਚਾਰ ਨੇ, ਉਹ ਸਮੁੱਖ ਇਲਾਕਾ ਵਾਸੀਆਂ ਦੇ ਉਹ ਰੱਖਣਗੇ। ਉਹਦੇ ਲਈ ਮੇਰੀ ਪੁਰਜ਼ੋਰ ਅਪੀਲ ਆ ਕਿ ਆਪਾਂ ਹੁੰਮ ਹੁਮਾ ਕੇ ਇਸ ਰੈਲੀ ਨੂੰ ਕਾਮਯਾਬ ਕਰਨਾ। ਅੱਜ ਮੈਂ ਇਲਾਕਾ ਵਾਸੀਆਂ ਨੂੰ ਦੱਸਣ 'ਚ ਮੈਨੂੰ ਢਾਰਸ ਵੀ ਆ, ਤਸੱਲੀ ਵੀ ਆ, ਖੁਸ਼ੀ ਵੀ ਆ ਕਿ 22 ਤੋਂ ਬਾਅਦ ਜਿਸ ਵਕਤ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਤੇ ਗੁਰਦਾਸਪੁਰ ਦੇ ਵਿੱਚ ਜਿਹੜੇ ਅਧੂਰੇ ਕੰਮ ਸੀਗੇ, ਇਸ ਸਰਕਾਰ ਵੱਲੋਂ ਪੂਰੇ ਕੀਤੇ ਗਏ। ਭਾਵੇਂ ਉਹ ਪੁਰਾਣਾ ਸਿਵਲ ਹਸਪੀਟਲ ਚਾਲੂ ਕੀਤਾ ਗਿਆ, ਜਿਹੜਾ ਸਾਡਾ ਮੁੰਡਿਆਂ ਦਾ ਸੀਨੀਅਰ ਸੈਕੰਡਰੀ ਸਕੂਲ ਆ, ਉਹਨੂੰ ਸਕੂਲ ਆਫ ਐਮੀਨੈਂਸ ਬਣਾਇਆ ਗਿਆ। ਲਾਇਬ੍ਰੇਰੀ ਜਿਹੜੀ ਕਈ ਸਾਲਾਂ ਤੋਂ ਬੰਦ ਪਈ ਸੀ, ਉਹਦੇ ਤੇ ਪੈਸੇ ਲਾ ਕੇ ਉਹਨੂੰ ਚਾਲੂ ਕੀਤਾ ਗਿਆ। ਸਾਡੇ ਇੱਥੇ 21 ਪਿੰਡ ਐਸੇ ਸਨ ਜਿੱਥੇ ਬਿਜਲੀ ਦੀ ਬਹੁਤ ਵੱਡੀ ਸਮੱਸਿਆ ਸੀ, ਕਿਉਂਕਿ ਉਹਨਾਂ ਦਾ ਵਾਇਆ ਹਰਦੋ ਛੰਨੀ ਤੋਂ ਹੁੰਦਾ ਸੀਗਾ ਤੇ ਰਸਤੇ 'ਚ ਰੁੱਖ ਹੋਣ ਕਰਕੇ ਲਗਾਤਾਰ ਬਿਜਲੀ ਜਿਹੜੀ ਸੀ ਉਹਨਾਂ 21 ਪਿੰਡਾਂ ਦੇ ਵਿੱਚ ਪ੍ਰਭਾਵਿਤ ਰਹਿੰਦੀ ਸੀ। 66 ਕੇਵੀ ਸਬ ਸਟੇਸ਼ਨ ਦਾ ਨਿਰਮਾਣ ਪੂਰੀ ਤੇਜ਼ੀ ਦੇ ਨਾਲ ਅੱਜ ਕੀਤਾ ਜਾ ਰਿਹਾ ਆ। ਸਾਡੇ ਨਾਲ ਬੱਬੇ ਵਾਲੀ ਪਿੰਡ ਸੀਗਾ, ਉੱਥੇ ਨਹਿਰ ਦੇ ਵਿੱਚ 14 ਸਾਲਾਂ ਤੋਂ ਪੁਲ ਜਿਹੜਾ ਸੀਗਾ ਉਹ ਨਿਲੰਬਿਤ ਪਿਆ ਸੀ, ਉਹ ਪੁਲ ਅੱਜ ਜਿਹੜਾ ਬਣ ਕੇ ਤਿਆਰ ਹੋ ਗਿਆ। ਇਸ ਤੋਂ ਇਲਾਵਾ ਮੈਂ ਸਮਝਦਾ ਵੀ ਸਿਹਤ ਸੇਵਾਵਾਂ ਦੇ ਵਿੱਚ ਭਾਵੇਂ ਸਿਵਲ ਹਸਪੀਟਲ ਬੱਬਰੀ ਦੀ ਗੱਲ ਕਰੀਏ, ਭਾਵੇਂ ਆਮ ਆਦਮੀ ਕਲੀਨਿਕਾਂ ਦੀ ਗੱਲ ਕਰੀਏ, ਅੱਜ ਲੋਕਾਂ ਨੂੰ ਦਵਾਈ ਫ੍ਰੀ ਹੋ ਗਈ, ਲੋਕਾਂ ਦੇ ਟੈਸਟ ਫ੍ਰੀ ਹੋ ਗਏ ਔਰ ਇਹ ਇੱਕ ਵੱਡਾ ਖਰਚਾ ਜਿਹੜਾ ਸੀਗਾ ਲੋਕਾਂ ਦਾ, ਅੱਜ ਉੱਥੋਂ ਰਾਹਤ ਮਿਲੀ ਆ। ਔਰ ਮੈਨੂੰ ਇਹ ਵੀ ਦੱਸਦਿਆਂ ਖੁਸ਼ੀ ਆ ਕਿ ਜਿਹੜਾ ਵਾਅਦਾ ਸਾਡੀ ਪਾਰਟੀ ਨੇ 22 ਦੀਆਂ ਚੋਣਾਂ ਦੇ ਵਿੱਚ ਕੀਤਾ ਸੀਗਾ ਕਿ ਅਸੀਂ ਹਰ ਇਨਸਾਨ ਨੂੰ 300 ਯੂਨਿਟ ਬਿਜਲੀ ਜਿਹੜਾ ਹਰ ਪਰਿਵਾਰ ਨੂੰ ਫ੍ਰੀ ਦੇਵਾਂਗੇ, 1 ਜੁਲਾਈ 2022 ਦੇ ਵਿੱਚ ਉਹਨੂੰ ਲਾਗੂ ਕਰਕੇ ਹਰ ਐਸਾ ਪਰਿਵਾਰ ਹਰ ਇੱਕ ਨੂੰ 300 ਯੂਨਿਟ ਜਿਹੜੀ ਬਿਜਲੀ ਆ, ਉਹ ਫ੍ਰੀ ਮਿਲ ਰਹੀ ਆ। ਉਹਦੇ ਵਿੱਚ ਨਾ ਜਾਤ ਵੇਖੀ ਗਈ, ਨਾ ਪਾਤ ਵੇਖੀ ਗਈ, ਨਾ ਅਮੀਰੀ ਵੇਖੀ ਗਈ, ਨਾ ਗਰੀਬੀ ਵੇਖੀ ਗਈ, ਨਾ ਕਿਤੇ ਅਰਜ਼ੀ ਲਈ, ਨਾ ਕੋਈ ਫਾਰਮ ਭਰਿਆ। ਜਿੱਥੇ ਜਿੱਥੇ ਮੀਟਰ ਲੱਗਾ ਸੀਗਾ, ਉਹਦਾ 300-300 ਯੂਨਿਟ ਮਾਫ ਹੋ ਗਿਆ। ਔਰ ਮੈਨੂੰ ਇਹ ਵੀ ਦੱਸਦਿਆਂ ਖੁਸ਼ੀ ਹੈ ਕਿ ਜਿਹੜੇ ਸਾਡੇ ਮਜ਼ਦੂਰ ਭਰਾ ਜਿਸ ਵਕਤ ਦਿਹਾੜੀ ਕਰਨ ਜਾਂਦੇ ਸੀਗੇ ਤੇ ਉਸ ਦਿਹਾੜੀ 'ਚੋਂ ਉਹਨਾਂ ਨੂੰ ਇੱਕ 100 ਰੁਪਈਆ, ਔਸਤਨ 3000 ਰੁਪਈਆ ਬਿਜਲੀ ਦਾ ਬਿੱਲ ਆਉਂਦਾ ਸੀ, ਉਹ ਵੱਖਰਾ ਰੱਖਣਾ ਪੈਂਦਾ ਸੀ। ਅੱਜ ਉਹ ਵੀ ਚੀਜ਼ ਖਤਮ ਹੋ ਕੇ ਉਹ 100 ਰੁਪਈਆ ਆਪਣੀ ਦੂਸਰੀ ਜ਼ਰੂਰਤਾਂ ਨੂੰ ਪੂਰਾ ਕਰ ਰਹੇ ਨੇ। ਸੋ ਆਹ ਸਾਰੀਆਂ ਚੀਜ਼ਾਂ ਗੁਰਦਾਸਪੁਰ ਦੇ ਵਿੱਚ ਹੋਈਆਂ ਨੇ। ਜਿਸ ਵਕਤ 25 ਤਰੀਕ ਨੂੰ ਮਾਣਯੋਗ ਮੁੱਖ ਮੰਤਰੀ ਜੀ ਆਉਣਗੇ, ਮੇਰਾ ਮਨ ਆ ਕਿ ਉਹਨਾਂ ਦੇ ਅੱਗੇ ਜਿਹੜੀਆਂ ਸਾਡੀਆਂ ਰਹਿੰਦੀਆਂ ਸਮੱਸਿਆਵਾਂ ਨੇ, ਉਹਦੇ ਬਾਰੇ ਜ਼ਰੂਰ ਗੱਲ ਕਰੀਏ। ਮੇਰਾ ਮਨ ਆ ਕਿ ਇੱਕ ਸਾਡੇ ਇਲਾਕੇ ਦੇ ਵਿੱਚ ਹਰਦੋ ਛੰਨੀ ਪਿੰਡ ਦੇ ਨਾਲ ਲੱਗਦੇ 40-50 ਪਿੰਡ ਨੇ, ਕਿਰਨ ਨਾਲੇ ਦਾ ਬਹੁਤ ਵੱਡਾ ਮਸਲਾ, ਉਹ ਉਹਨਾਂ ਦੇ ਸਮੁੱਖ ਰੱਖਾਂਗੇ ਤਾਂ ਕਿ ਫਸਲਾਂ ਜਿਹੜੀਆਂ ਨੇ ਸਾਡੀਆਂ ਦੋ ਹੋ ਸਕਣ ਤੇ ਜਿਹੜੀ ਕਿਸਾਨੀ ਆ ਉਹ ਖੁਸ਼ਹਾਲ ਹੋ ਸਕੇ। ਸਾਡੇ ਨਾਲ ਇੱਥੇ ਡੱਲਾ ਗੋਰੀਆ ਪਿੰਡ ਆ, ਉੱਥੇ ਇੱਕ ਸਕੂਲ ਜਿਹੜਾ ਸੈਨਿਕ ਸਕੂਲ ਬਣਨਾ ਸੀ, ਕਈ ਸਾਲਾਂ ਤੋਂ, ਦੋ ਸਰਕਾਰਾਂ, ਤਿੰਨ ਸਰਕਾਰਾਂ ਲੰਘ ਗਈਆਂ, ਕਿਸੇ ਨੇ ਬਾਤ ਨਹੀਂ ਪੁੱਛੀ। ਮੇਰੀ ਬੇਨਤੀ ਆ, ਅਸੀਂ ਉਹਦੇ ਵਾਸਤੇ ਵੀ ਮੰਗ ਕਰਨੀ ਆ ਵੀ ਉਹ ਸਕੂਲ ਜਿਹੜਾ ਚਾਲੂ ਕੀਤਾ ਜਾਵੇ। ਇਸੇ ਤਰੀਕੇ ਨਾਲ ਸਾਡੇ ਸ਼ਹਿਰ ਦੇ ਵਿੱਚ ਇੱਕ ਨਾਲਾ ਨਿਕਲਦਾ ਜਿਹਨੂੰ ਆਪਾਂ ਨਬੀਪੁਰ ਕੱਟ ਡਰੇਨ ਕਹਿੰਦੇ ਆ, ਉਹਨੂੰ ਜਿੰਨਾ ਚਿਰ ਤੱਕ ਪੱਕਾ ਨਹੀਂ ਕਰਾਂਗੇ, ਓਨਾ ਚਿਰ ਤੱਕ ਲੋਕਾਂ ਨੂੰ ਜਿਹੜੀ ਉਹ ਮੁਸ਼ਕਲ ਆ, ਕਿਉਂਕਿ ਉਹਦੇ ਆਲੇ ਦੁਆਲੇ ਵਸੋਂ ਵੱਧ ਗਈ ਆ ਔਰ ਉਹ ਕੱਚਾ ਹੋਣ ਕਰਕੇ ਗੰਦਾ ਪਾਣੀ ਜਿਹੜਾ ਉਹ ਲੋਕਾਂ ਦੇ ਘਰਾਂ ਦੇ ਵਿੱਚ ਜਾਂਦਾ, ਬਿਮਾਰੀ ਦਾ ਘਰ ਬਣਦਾ। ਉਹਦਾ ਵੀ ਅਸੀਂ ਤਕਰੀਬਨ ਤਿਆਰ ਕਰ ਲਿਆ ਐਸਟੀਮੇਟ। ਉਹ ਐਸਟੀਮੇਟ ਜਿਹੜਾ ਉਹ ਤਕਰੀਬਨ 2 ਕਰੋੜ ਰੁਪਏ ਦਾ, ਉਹ ਵੀ ਅਸੀਂ ਚਾਹੁੰਦੇ ਹਾਂ ਵੀ ਉਹ ਵੀ ਸਾਨੂੰ ਇੱਥੇ ਹੋਵੇ। ਇਸ ਤਰੀਕੇ ਨਾਲ ਹੋਰ ਸਾਰੀਆਂ ਮੰਗਾਂ ਨੇ। ਔਰ ਦੂਸਰੀ ਮੇਰੀ ਗੱਲ ਆ ਕਿ ਜੇ ਆਪਾਂ ਪਿਛਲੇ 15 ਸਾਲਾਂ ਦੀ ਕਾਰਗੁਜ਼ਾਰੀ ਵੇਖ ਲਈਏ, ਭਾਵੇਂ ਉਹ ਸੰਨੀ ਦਿਓਲ ਦੀ ਸੀ, ਭਾਵੇਂ ਉਹ ਸੁਨੀਲ ਜਾਖੜ ਦੀ ਸੀ, ਭਾਵੇਂ ਉਹ ਪ੍ਰਤਾਪ ਸਿੰਘ ਬਾਜਵਾ ਦੀ ਸੀ, ਤਿੰਨ ਟਰਮਾਂ ਦੇ ਵਿੱਚ ਗੁਰਦਾਸਪੁਰ ਦਾ ਇੱਕ ਵੀ ਮੁੱਦਾ ਹਿੰਦੁਸਤਾਨ ਦੀ ਲੋਕ ਸਭਾ 'ਚ ਨਹੀਂ ਚੁੱਕਿਆ ਗਿਆ। ਸੁਨੀਲ ਜਾਖੜ ਵੇਲੇ ਮੁੱਖ ਮੰਤਰੀ ਇਹਨਾਂ ਦਾ, ਐਮਐਲਏ ਇਹਨਾਂ ਦੇ, ਵਜ਼ੀਰ ਇਹਨਾਂ ਦੇ, ਪਰ ਗੁਰਦਾਸਪੁਰ ਦਾ ਮਸਲਾ ਕੋਈ ਨਹੀਂ ਹੱਲ ਹੋਇਆ। ਸੰਨੀ ਦਿਓਲ ਨੇ 5 ਸਾਲ ਲੋਕਾਂ ਨਾਲ ਵਿਸ਼ਵਾਸਘਾਤ ਕੀਤਾ। ਉਸ ਤੋਂ ਪਹਿਲਾਂ ਪ੍ਰਤਾਪ ਬਾਜਵਾ ਜੀ ਆਏ, 5 ਸਾਲ ਉਹਨਾਂ ਨੇ ਲੋਕ ਸਭਾ ਦੇ ਵਿੱਚ ਨੁਮਾਇੰਦਗੀ ਕੀਤੀ, 6 ਸਾਲ ਰਾਜ ਸਭਾ 'ਚ ਕੀਤੀ। 11 ਸਾਲਾਂ 'ਚ ਇੱਕ ਗੱਲ ਦੱਸ ਦੇਣ ਜਿਹੜੀ ਗੁਰਦਾਸਪੁਰ ਦੇ ਲੋਕ ਸਭਾ ਹਲਕੇ ਦੇ ਵਿੱਚ ਇੱਕ ਵੀ ਕਰਾਈ ਹੋਵੇ। ਮਸਲੇ ਉੱਥੇ ਦੇ ਉੱਥੇ ਖੜ੍ਹੇ ਨੇ। ਧਾਰੀਵਾਲ ਮਿਲ ਦਾ ਮਸਲਾ, ਬਟਾਲੇ ਇੰਡਸਟਰੀ ਨਹੀਂ, ਇੰਡਸਟਰੀ ਦੀ ਰਿਵਾਈਵਲ ਨਹੀਂ ਹੋਈ। ਬਟਾਲੇ ਦੇ ਲੋਕਾਂ ਨੂੰ ਬਾਹਰਲੇ ਸੂਬਿਆਂ ਦੇ ਵਿੱਚ ਜਾ ਕੇ ਆਪਣੀ ਰੋਜ਼ੀ ਰੋਟੀ ਦਾ ਇੰਤਜ਼ਾਮ ਕਰਨਾ ਪਿਆ, ਜਦੋਂ ਕਿ ਸਰਕਾਰ ਦੀ ਜ਼ਿੰਮੇਵਾਰੀ ਸੀ ਵੀ ਜਿਹੜੀ ਉਹਨਾਂ ਦੀ ਕਰਮ ਭੂਮੀ ਆ, ਜਿੱਥੇ ਉਹਨਾਂ ਦਾ ਜੰਮਪਲ ਆ, ਉੱਥੇ ਉਹਨਾਂ ਨੂੰ ਤਗੜਿਆਂ ਕਰਕੇ ਕਰਦੇ। ਸੋ ਇਹ ਸਾਰੀਆਂ ਗੱਲਾਂ ਅੱਜ ਕਰਨ ਵਾਲੀਆਂ ਨੇ ਔਰ ਮੈਨੂੰ ਵਿਸ਼ਵਾਸ ਆ ਕਿ ਆਮ ਆਦਮੀ ਪਾਰਟੀ ਦੀ ਕਾਰਜਸ਼ੈਲੀ, ਭਗਵੰਤ ਮਾਨ ਜੀ ਦਾ ਸੁਪਨਾ ਪੰਜਾਬ ਨੂੰ ਰੰਗਲਾ ਬਣਾਉਣ ਲਈ ਔਰ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਰੰਗ ਲੈ ਕੇ ਆਊਗੀ। ਦੂਸਰੀ ਮੇਰੀ ਬੇਨਤੀ ਆ ਕਿ ਜਿਸ ਤਰੀਕੇ ਦੇ ਨਾਲ ਨਰਿੰਦਰ ਮੋਦੀ ਜੀ ਨੇ ਔਰ ਬੀਜੇਪੀ ਨੇ ਇੱਕ ਇੰਨਾ ਵੱਡਾ ਵਿਸ਼ਵਾਸਘਾਤ ਪੰਜਾਬ ਦੇ ਲੋਕਾਂ ਨਾਲ ਔਰ ਹਿੰਦੁਸਤਾਨ ਦੇ ਲੋਕਾਂ ਨਾਲ ਕੀਤਾ, ਅਰਵਿੰਦ ਕੇਜਰੀਵਾਲ ਜੀ ਨੂੰ ਈਡੀ ਦਾ ਦੁਰਉਪਯੋਗ ਕਰਕੇ ਇੱਕ ਚੁਣੇ ਹੋਏ ਮੁੱਖ ਮੰਤਰੀ ਨੂੰ ਤੁਸੀਂ ਜੇਲ੍ਹ 'ਚ ਪਾ ਦਿਓ, ਇਸ ਤੋਂ ਵੱਧ ਨਿੰਦਣਯੋਗ ਕੋਈ ਗੱਲ ਹੋ ਨਹੀਂ ਸਕਦੀ। ਜੇ ਅਰਵਿੰਦ ਕੇਜਰੀਵਾਲ ਨੂੰ ਇਹ ਬੇਈਮਾਨ ਕਹਿੰਦੇ ਨੇ ਤੇ ਮੈਨੂੰ ਦੱਸ ਦੇਣ ਵੀ ਇਹਨਾਂ 'ਚੋਂ ਇਮਾਨਦਾਰ ਹੈ ਕੌਣ? ਜਿਸ ਵਕਤ ਚੋਣਾਂ ਡਿਕਲੇਅਰ ਹੋ ਗਈਆਂ ਸੀਗੀਆਂ, ਕੋਡ ਲੱਗ ਗਿਆ ਸੀਗਾ, ਇਹੋ ਹੀ ਮੁੱਦਾ ਲੋਕਾਂ ਦੇ ਵਿੱਚ ਨਰਿੰਦਰ ਮੋਦੀ ਜੀ ਲੈ ਜਾਂਦੇ, ਲੋਕਾਂ ਨੇ ਫੈਸਲਾ ਕਰ ਦੇਣਾ ਸੀਗਾ ਕਿ ਅਰਵਿੰਦ ਕੇਜਰੀਵਾਲ ਕਰਪਟ ਆ ਕਿ ਅਰਵਿੰਦ ਕੇਜਰੀਵਾਲ ਇਮਾਨਦਾਰ ਆ। ਉਸ ਘੜੀ ਨੂੰ ਨਹੀਂ ਉਡੀਕਿਆ। ਉਹਨਾਂ ਨੇ ਕਿਹਾ ਵੀ ਇਹਨਾਂ ਦੀ ਪਾਰਟੀ ਨੂੰ ਤੋੜੋ, ਇਹਨੂੰ ਅੰਦਰ ਕਰ ਦਿਓ। ਕਸੂਰ ਕੀ ਸੀ? ਸਿਸੋਡੀਏ ਦਾ ਕੀ ਕਸੂਰ ਆ? ਉਹਨੇ ਸਕੂਲ ਬਣਾਤੇ। ਸਤਿੰਦਰ ਜੈਨ ਦਾ ਕੀ ਕਸੂਰ ਆ? ਉਹ ਗੁਰਦਾਸਪੁਰ ਆਇਆ, ਉਹਨੇ ਵੇਖਿਆ ਪੁਰਾਣਾ ਹਸਪਤਾਲ ਬੰਦ ਆ, ਉੱਥੇ ਜਾ ਕੇ ਉਹਨੇ ਕਿਹਾ ਕਿ ਜਿੱਦਣ ਸਾਡੀ ਸਰਕਾਰ ਬਣੀ, ਅਸੀਂ ਹਸਪਤਾਲ ਚਾਲੂ ਕਰਾਂਗੇ। ਹਸਪਤਾਲ ਖੂਬਸੂਰਤ ਬਣਾਤੇ, ਉਹਨੂੰ ਫੜ ਕੇ ਅੰਦਰ ਕਰਤਾ। ਇਹੋ ਜਿਹੀ ਰਾਜਨੀਤੀ ਚੱਲਦੀ ਨਹੀਂ। ਜੇ ਨਰਿੰਦਰ ਮੋਦੀ ਜੀ ਆਪਣੇ ਆਪ ਦੇ ਵਿੱਚ ਇੰਨੇ ਕੌਨਫੀਡੈਂਟ ਨੇ ਔਰ ਥਾਂ ਥਾਂ 400 ਪਾਰ ਦਾ ਨਾਅਰਾ ਦਿੰਦੇ ਨੇ, ਤੇ ਫਿਰ ਈਡੀ ਦਾ ਦੁਰਉਪਯੋਗ ਕਰਨਾ ਉਹਨਾਂ ਲਈ ਬਣਦਾ ਨਹੀਂ ਸੀ। ਉਹਨਾਂ ਨੇ ਆਪਣੇ ਰਾਜ ਦੇ ਵਿੱਚ ਸੰਸਥਾਵਾਂ ਦਾ ਘਾਣ ਕੀਤਾ, ਜਮਹੂਰੀਅਤ ਦਾ, ਲੋਕਤੰਤਰ ਦਾ ਘਾਣ ਹੈ। ਸੋ ਇਹ ਸਾਰੀਆਂ ਗੱਲਾਂ ਦਾ ਜਵਾਬ ਤਗੜੇ ਹੋ ਕੇ ਪੰਜਾਬ ਔਰ ਹਿੰਦੁਸਤਾਨ ਦੇ ਲੋਕ ਦੇਣਗੇ। ਔਰ ਤੁਸੀਂ ਵੇਖਿਓ, ਜਿਹੜਾ ਸਾਡਾ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਨਾਅਰਾ ਦਿੱਤਾ ਕਿ ਪੰਜਾਬ ਬਣੇਗਾ ਹੀਰੋ, ਤੇਰਾ ਬਰਾਬਰ ਜ਼ੀਰੋ, ਉਹ ਸਾਬਤ ਕਰਕੇ ਰਵਾਂਗੇ। ਔਰ ਗੁਰਦਾਸਪੁਰ ਦੇ ਵਿੱਚ ਲੋਕਾਂ ਦੇ ਸਹਿਯੋਗ, ਲੋਕਾਂ ਦਾ ਪਿਆਰ, ਲੋਕਾਂ ਦੀ ਕਿਰਪਾ ਦੇ ਨਾਲ ਸਾਡਾ ਛੋਟਾ ਅਜ਼ੀਜ਼ ਸ਼ੈਰੀ ਕਲਸੀ ਬਹੁਤ ਵੱਡੀ ਗਿਣਤੀ ਨਾਲ ਜਿੱਤ ਕੇ ਜਾਏਗਾ। ਮੈਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਕਰਨਾ ਕਿ ਆਓ, ਇੱਕ ਬਦਲਾਵ ਜਿਹੜਾ ਪੰਜਾਬ ਦੇ ਵਿੱਚ ਆਇਆ, ਜਿੱਥੇ ਪੰਜਾਬ ਦੇ ਲੋਕਾਂ ਨੂੰ ਆਮ ਆਦਮੀ ਪਾਰਟੀ ਨੇ ਸਹੂਲਤਾਂ ਦਿੱਤੀਆਂ ਨੇ, ਜਿੱਥੇ 42 42, 13, 43 ਹਜ਼ਾਰ ਨੌਕਰੀਆਂ ਦੋਵਾਂ ਸਾਲਾਂ ਦੇ ਵਿੱਚ ਮਿਲੀਆਂ ਨੇ, ਬਿਜਲੀ ਦੇ ਬਿੱਲ ਮਾਫ ਹੋਏ ਨੇ, ਸਾਡੇ ਜਿਹੜੇ ਸੈਨਾਨੀ ਸੀ, ਜਿਹੜੇ ਵਿਚਾਰੇ ਸ਼ਹੀਦ ਹੋਏ ਨੇ, ਉਹਨਾਂ ਦੇ ਦੁੱਖ ਨੂੰ ਘਟਾਉਣ ਵਾਸਤੇ ਰਾਸ਼ੀ ਵਧਾ ਕੇ ਦਿੱਤੀ ਨੇ। ਸੋ ਇਸ ਤਰ੍ਹਾਂ ਬਹੁਤ ਸਾਰੇ ਐਸੇ ਕੰਮ ਜਿਹੜੇ ਪੰਜਾਬ ਦੇ ਵਿੱਚ ਕੀਤੇ ਨੇ, ਉਹਨੂੰ ਬਲ ਦੇਣ ਵਾਸਤੇ ਔਰ ਅਗਲਾ ਜਿਹੜਾ ਪੰਜਾਬ ਹੈ ਰੰਗਲਾ ਬਣਾਉਣ ਲਈ ਪਹਿਲੀ ਤਰੀਕ ਨੂੰ ਝਾੜੂ ਦੇ ਨਿਸ਼ਾਨ ਤੇ ਵੋਟਾਂ ਪਾ ਕੇ ਇਸ ਅਜ਼ੀਜ਼ ਅਮਨ ਸ਼ੇਰ ਸਿੰਘ ਕਲਸੀ ਨੂੰ ਕਾਮਯਾਬ ਕਰੀਏ। ਸੋ ਇਹਨਾਂ ਗੱਲਾਂ ਦੇ ਨਾਲ ਹੀ ਤੁਹਾਡਾ ਸਾਰਿਆਂ ਦਾ ਕੋਟ ਕੋਟ ਧੰਨਵਾਦ।
ਲੱਗਦਾ ਨਹੀਂ ਸਰ, ਇਸ ਵਾਰ ਚੈਲੰਜ ਜ਼ਿਆਦਾ ਰਹਿਣਗੇ, ਕਿਉਂਕਿ ਅਰਵਿੰਦ ਕੇਜਰੀਵਾਲ ਤੋਂ ਬਿਨਾਂ ਇਲੈਕਸ਼ਨ ਲੜੀ ਜਾਏਗੀ, 7 ਮਈ ਤੱਕ ਉਹਨਾਂ ਦੀ ਨਿਆਂਇਕ ਹਿਰਾਸਤ ਫਿਰ ਵਧਾ ਦਿੱਤੀ ਗਈ ਹੈ?
ਬਹੁਤ ਵਧੀਆ ਸਵਾਲ ਕੀਤਾ। ਅਰਵਿੰਦ ਕੇਜਰੀਵਾਲ ਜੀ ਨੂੰ ਭੌਤਿਕ ਤੌਰ ਦੇ ਉੱਪਰ ਜੇਲ੍ਹ ਦੇ ਵਿੱਚ ਬੰਦ ਕਰ ਲਿਆ, ਪਰ ਅਰਵਿੰਦ ਕੇਜਰੀਵਾਲ ਦੀ ਸੋਚ ਨਹੀਂ ਬੰਦ ਹੋਈ। ਅਰਵਿੰਦ ਕੇਜਰੀਵਾਲ ਜੀ ਦਾ ਇੱਕ ਇੱਕ ਵਲੰਟੀਅਰ ਕੇਜਰੀਵਾਲ ਬਣ ਕੇ ਲੋਕਾਂ ਕੋਲ ਜਾਏਗਾ। ਇਸ ਕਰਕੇ ਉਹ ਜੇਲ੍ਹ 'ਚ ਬੈਠੇ ਸਾਡੇ ਲਈ ਪ੍ਰੇਰਨਾ ਦਾ ਸਰੋਤ ਆ। ਅਸੀਂ ਜਿੰਨੇ ਵਲੰਟੀਅਰਸ ਆ, ਅਸੀਂ ਸਾਰਿਆਂ ਦੇ ਵਿੱਚ ਜਿਹੜੀ ਉਹਨਾਂ ਦੀ ਪ੍ਰੇਰਨਾ, ਉਹਨਾਂ ਦੀ ਸੋਚ, ਉਹਨਾਂ ਦੇ ਵਿਚਾਰ ਘਰ ਕਰ ਰਹੀ ਆ। ਅਸੀਂ ਉਸ ਸੋਚ ਨੂੰ ਲੈ ਕੇ ਕਿ ਉਹਨਾਂ ਦੀ ਅਸੀਂ ਲੋਕਾਂ ਤੱਕ ਜਾਣਾ। ਸਾਡਾ ਇੱਕ ਇੱਕ ਹਜ਼ਾਰਾਂ, ਲੱਖਾਂ, ਕਰੋੜਾਂ ਵਲੰਟੀਅਰ ਜਿਹੜਾ ਉਹ ਕੇਜਰੀਵਾਲ ਬਣ ਕੇ ਪੰਜਾਬ ਦੀ ਧਰਤੀ ਔਰ ਹਿੰਦੁਸਤਾਨ ਦੀ ਧਰਤੀ ਦੇ ਉੱਪਰ ਨਰਿੰਦਰ ਮੋਦੀ ਦੀ ਤਾਨਾਸ਼ਾਹੀ ਦੇ ਖਿਲਾਫ ਲੜਾਈ ਲੜੇਗਾ।
ਈਡੀ ਨੇ ਕਿਹਾ ਕਿ ਜਾਣਬੁੱਝ ਕੇ ਆਪਣਾ ਸ਼ੂਗਰ ਲੈਵਲ ਵਧਾ ਰਹੇ ਨੇ ਤੇ ਜਾਣਬੁੱਝ ਕੇ ਜਿਹੜਾ ਗੁੰਮਰਾਹ ਕੀਤਾ ਜਾ ਰਿਹਾ ਜੀ।
ਦੇਖੋ, ਕਿਸੇ ਬੰਦੇ ਦੀ ਸਿਹਤ ਨਾਲ ਖਿਲਵਾੜ ਕਰਨਾ, ਇਹ ਤੇ ਦੁਸ਼ਮਣ ਨਾਲ ਵੀ ਨਹੀਂ ਬੰਦਾ ਕਰਦਾ। ਜਿਹੜਾ ਇੱਕ ਡਾਇਬਟਿਕ ਪੇਸ਼ੈਂਟ ਹੁੰਦਾ, ਉਹਨੂੰ ਰੈਗੂਲਰ ਡਾਇਟ ਮਿਲਣੀ ਚਾਹੀਦੀ ਹੈ, ਹਰ ਇੱਕ ਨੂੰ ਪਤਾ। ਔਰ ਦੂਸਰੀ ਗੱਲ, ਸਟ੍ਰੈਸ ਸਟ੍ਰੇਨ ਦੇ ਨਾਲ ਜਿਸ ਬੰਦੇ ਦਾ ਬੇਕਸੂਰ ਹੋਣ ਦੇ ਬਾਵਜੂਦ ਤੁਸੀਂ ਚੁੱਕ ਕੇ ਉਹਨੂੰ ਉਹਦੇ ਨਾਲ ਬਦਸਲੂਕੀ ਕਰੋ ਔਰ ਇਸ ਤਰੀਕੇ ਨਾਲ ਕਰੋ, ਲੈਵਲ ਵਧਣਾ ਕਿਉਂ ਨਹੀਂ? ਤੇ ਜੇ ਉਹਦਾ ਲੈਵਲ ਵੱਧ ਰਿਹਾ ਤੇ ਹਿਊਮਨ ਡੇ ਯਾਰ, ਸਾਡਾ ਇਤਿਹਾਸ ਕੀ ਆ? ਜਿਸ ਵਕਤ ਜੰਗ ਹੁੰਦੇ ਸੀ, ਸਾਡੇ ਗੁਰੂ ਸਾਹਿਬਾਂ ਨੇ ਕੀ ਕਿਹਾ? ਵੀ ਪਾਣੀ ਪਿਲਾਓ। ਉਹਨਾਂ ਨੇ ਇਹ ਤਾਂ ਨਹੀਂ ਕਿਹਾ ਵੀ ਬੰਦਾ ਮਾਰ ਦਿਓ। ਉਹ ਇਤਿਹਾਸ ਹੈ ਯਾਰ, ਉਹ ਪ੍ਰੇਰਨਾ ਦਾ ਸਰੋਤ ਨੇ ਸਾਡੇ ਪੰਜਾਬ ਦਾ ਇਤਿਹਾਸ, ਸਾਡੇ ਗੁਰੂਆਂ ਦਾ ਇਤਿਹਾਸ। ਉਹ ਤੇ ਦੁਸ਼ਮਣਾਂ ਨੂੰ ਵੀ ਇੱਦਾਂ ਨਹੀਂ ਸੀ ਕਰਦੇ ਜਿੱਦਾਂ ਨਰਿੰਦਰ ਮੋਦੀ ਕਰ ਰਿਹਾ। ਨਰਿੰਦਰ ਮੋਦੀ ਜੀ ਦੇ ਕਹਿਣਾ ਨਹੀਂ ਚਾਹੀਦਾ, ਹਿਟਲਰ ਦੀ ਰੂਹ ਆ ਗਈ ਆ, ਰਾਵਣ ਦੀ ਰੂਹ ਆ ਗਈ ਆ। ਇਹ ਰੂਹ ਤੋਂ ਹੁਣ ਕਿੱਦਾਂ ਬਚਾਉਣਾ, ਇਹ ਹਿੰਦੁਸਤਾਨ ਦੇ ਲੋਕ ਬਚਾਉਣਗੇ। ਦੇਖੋ, ਰਾਵਣ ਵੀ ਬੜਾ ਗਿਆਨਵਾਨ ਸੀ, ਪਰ ਬੁੱਧੀ ਭ੍ਰਿਸ਼ਟ ਹੋ ਗਈ। ਹਿਟਲਰ ਨੂੰ ਵੀ ਨਾਲੇਜ ਸੀਗੀ, ਪਰ ਬੁੱਧੀ ਭ੍ਰਿਸ਼ਟ ਹੋ ਗਈ। ਅੱਜ ਨਰਿੰਦਰ ਮੋਦੀ ਜੀ ਦੀ ਬੁੱਧੀ ਤੇ ਕਿਤੇ ਨਾ ਕਿਤੇ ਐਸਾ ਪਰਦਾ ਪਿਆ, ਜਿੱਥੇ ਅੱਜ ਤੁਸੀਂ ਵੇਖ ਲਿਓ, ਇਹਨਾਂ ਨੇ 2004 'ਚ ਵੀ ਬੜਾ ਰੌਲਾ ਪਾਇਆ ਸੀ, ਇੰਡੀਆ ਸ਼ਾਈਨਿੰਗ, ਤੇ ਐਤਕੀਂ ਵੀ ਵੇਖ ਲਿਓ, 400 ਪਾਰ ਦਾ ਰੌਲਾ ਪਾ ਰਹੇ ਤੇ ਲੱਭਣਾ ਕੁਛ ਵੀ ਨਹੀਂ ਜੇ, ਕਿਉਂਕਿ ਲੋਕ ਤੰਗ ਬਹੁਤ ਨੇ। ਕਿੱਥੇ ਗਏ 15 ਲੱਖ ਰੁਪਈਆ, ਕਿੱਥੇ ਗਈਆਂ ਨੌਕਰੀਆਂ? ਯਾਰ, ਸਭ ਕੁਝ ਅੰਬਾਨੀਆਂ ਨੂੰ ਤੇ ਅਡਾਨੀਆਂ ਨੂੰ ਲੁਟਾਤਾ ਤੇ ਫੇਰ ਇਹ ਗੱਲ ਕਰਦੇ ਨੇ ਹਿੰਦੁਸਤਾਨ ਦੀ। ਇੱਕ ਯਾਰ ਨਵੀਂ ਸੋਚ ਆਈ ਆ ਪੰਜਾਬ ਦੇ ਵਿੱਚ, ਇੱਕ ਮੁੱਖ ਮੰਤਰੀ ਸਧਾਰਨ ਘਰ ਚੋਂ ਨਿਕਲ ਕੇ ਲੋਕਾਂ ਦੇ ਮਸਲੇ ਹੱਲ ਕਰ ਰਿਹਾ। ਦੱਸੋ ਕਿਹੜਾ ਮਸਲਾ ਉਹਨੇ ਛੱਡਿਆ? ਨੌਜਵਾਨਾਂ ਨੂੰ ਬੈਕ ਗੇਅਰ ਲਵਾਤਾ ਬਾਹਰੋਂ ਵਾਪਸ ਲਿਆਉਣ ਦਾ, ਇੰਡਸਟਰੀ ਇੱਥੇ ਲਾ ਰਿਹਾ। ਜਿਹੜੇ ਸਾਡੇ ਪੰਜਾਬ ਦੇ ਲੋਕ ਬਾਹਰ ਜਾ ਕੇ ਇੰਡਸਟਰੀਆਂ ਲਾ ਰਹੇ, ਉਹਨਾਂ ਨੂੰ ਵਾਪਸ ਪੰਜਾਬ ਬੁਲਾ ਰਹੇ ਆ। ਕੀ ਮਾੜਾ ਕਰ ਰਿਹਾ? ਸੋ ਤੁਸੀਂ ਇਸ ਗੱਲ ਦਾ ਧਿਆਨ ਰੱਖਿਓ, ਲੋਕਾਂ ਦੇ ਮਨਾਂ ਦੇ ਵਿੱਚ ਆਕਰੋਸ਼ ਹੈ। ਪੰਜਾਬ ਤਿਆਗ ਔਰ ਤਪੱਸਿਆ ਦੀ ਧਰਤੀ ਆ, ਪੰਜਾਬ ਗੁਰੂਆਂ ਤੇ ਪੀਰਾਂ ਤੇ ਦੇਵਤਾਵਾਂ ਦੀ ਧਰਤੀ ਆ। ਇੱਥੇ ਤਿਆਗ ਨੂੰ ਲੋਕੀ ਪਸੰਦ ਕਰਦੇ ਨੇ, ਇੱਥੇ ਲੋਕੀ ਸੰਘਰਸ਼ ਨੂੰ ਪਸੰਦ ਕਰਦੇ ਨੇ। ਪੰਜਾਬ ਨੇ ਤੇ ਮੁਗਲਾਂ ਨੂੰ ਨਹੀਂ ਬਖਸ਼ਿਆ, ਅੰਗਰੇਜ਼ਾਂ ਨੂੰ ਨਹੀਂ ਬਖਸ਼ਿਆ, ਨਰਿੰਦਰ ਮੋਦੀ ਚੀਜ਼ ਹੀ ਕੁਛ ਨਹੀਂ ਹੈਗਾ। ਸੋ ਇਸ ਕਰਕੇ ਮੈਂ ਸਮਝਦਾ ਵੀ ਆਉਣ ਵਾਲਾ ਸਮਾਂ ਤੁਸੀਂ ਵੇਖਿਓ, ਆਮ ਆਦਮੀ ਪਾਰਟੀ ਲਈ ਬਹੁਤ ਸੁਨਹਿਰਾ ਹੋਏਗਾ ਔਰ ਅਸੀਂ ਇੱਥੋਂ 13 ਦੇ 13 ਪਾਰਲੀਮੈਂਟ ਦੇ ਮੈਂਬਰ ਜਿਤਾ ਕੇ ਇੱਕ ਬੁਲੰਦ ਆਵਾਜ਼ ਲੋਕ ਸਭਾ ਦੇ ਵਿੱਚ ਕਰਾਂਗੇ। ਸਾਡੇ ਹੱਕ ਮਾਰੇ ਨੇ, ਸਾਡਾ 8000 ਕਰੋੜ ਰੁਪਈਆ ਆਰਡੀਐਫ ਫੰਡ ਦਾ ਰੋਕ ਲਿਆ, ਸਾਡੇ ਐਨਐਚਐਮ ਦੇ ਪੈਸੇ ਰੋਕ ਲਏ। ਪਰ ਮੈਂ ਆਫਰੀਨ ਆ ਭਗਵੰਤ ਮਾਨ ਜੀ ਦਾ, ਅਰਵਿੰਦ ਕੇਜਰੀਵਾਲ ਦੀ ਸੋਚ ਦਾ, ਜਿਨ੍ਹਾਂ ਨੇ ਉਹ ਪੈਸਾ ਆਮ ਆਦਮੀ ਕਲੀਨਿਕ ਬਣਾ ਬਣਾ ਕੇ ਹਸਪਤਾਲਾਂ ਦੇ ਵਿੱਚ ਦਵਾਈਆਂ ਫ੍ਰੀ ਕਰਤੀਆਂ, ਟੈਸਟ ਫ੍ਰੀ ਕਰਤੇ, ਨਾ ਦੇਣ ਪੈਸੇ। ਪਰ ਜੇ ਇਹਨਾਂ ਨੇ ਪੈਸੇ ਦਿੱਤੇ ਹੁੰਦੇ ਤੇ ਪੰਜਾਬ ਦੇ ਲੋਕਾਂ ਨੂੰ ਉਹਦਾ ਫਾਇਦਾ ਹੋਣਾ ਸੀਗਾ। ਪਰ ਆਮ ਆਦਮੀ ਪਾਰਟੀ ਦੀ ਸਰਕਾਰ ਇਸ ਗੱਲੋਂ ਵਚਨਬੱਧ ਆ, ਭਾਵੇਂ ਸਾਡੀ ਤਾਲੀਮ ਆ, ਭਾਵੇਂ ਸਾਡੀਆਂ ਸਿਹਤ ਸੇਵਾਵਾਂ ਨੇ, ਇਹ ਸਾਡੇ ਵਾਸਤੇ ਜ਼ਰੂਰੀ ਨੇ। ਪੰਜਾਬ ਦੇ ਲੋਕਾਂ ਨੂੰ ਇਹ ਦੋਨੋਂ ਸਹੂਲਤਾਂ ਦੇਣੀਆਂ ਸਾਡਾ ਮੁੱਢਲਾ ਫਰਜ਼ ਆ।
ਸਰ, ਬੀਜੇਪੀ ਉਮੀਦਵਾਰਾਂ ਦਾ ਸਮੁੱਚੇ ਪੰਜਾਬ ਦੇ ਵਿੱਚ ਕਿਸਾਨਾਂ ਵੱਲੋਂ ਇੱਕ ਡਟਵਾਂ ਵਿਰੋਧ ਕੀਤਾ ਜਾ ਰਿਹਾ, ਇਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਸਰ, ਇਹ ਤੇ ਕਿਸਾਨ ਬਾਹਰ ਆ ਕੇ ਵਿਰੋਧ ਕਰ ਰਹੇ ਨੇ, ਜਿਹੜੇ ਘਰਾਂ 'ਚ ਵੀ ਬੈਠੇ ਨੇ ਉਹ ਵੀ ਵਿਰੋਧ ਕਰ ਰਹੇ ਨੇ। ਔਰ ਬੀਜੇਪੀ ਦਾ ਹਾਲ ਉਹ ਹੋਣਾ ਤੁਹਾਨੂੰ ਸਾਹਮਣੇ ਆਊਗਾ ਕਿ ਯਾਰ ਕੋਈ ਗੱਲ ਆ, ਆਪਣੇ ਹੀ ਬੰਦੇ ਹੋਣ, ਆਪਣਾ ਲੋਕਤੰਤਰ ਹੋਵੇ, ਸਾਡਾ ਸੰਵਿਧਾਨ ਹੋਵੇ, ਤੇ ਯਾਰ ਜੇ ਕੋਈ ਜਾ ਕੇ ਮੁਜ਼ਾਹਰਾ ਕਰਦਾ ਤੇ ਤੁਸੀਂ ਉਹਦੇ ਤੇ ਲਾਠੀ ਚਲਾਓ, ਤੁਸੀਂ ਉਹਦੇ ਤੇ ਗੋਲੀ ਚਲਾਓ। ਤੁਸੀਂ ਸੁਖਮਰਨ ਵਰਗੇ ਨੌਜਵਾਨ ਜਿਨ੍ਹਾਂ ਤੇ ਆਸਾਂ ਸੀਗੀਆਂ ਯਾਰ, ਉਹ ਸ਼ਹੀਦ ਕਰ ਦਿਓ, ਕੋਈ ਗੱਲ ਆ ਯਾਰ? ਇਹੋ ਜਿਹੀਆਂ ਗੱਲਾਂ ਜਿਹੜੀਆਂ ਬੀਜੇਪੀ ਨੇ ਕੀਤੀਆਂ, ਗੱਲ ਕੀ ਸੀਗੀ? ਉਹ ਤੇ ਅਸੀਂ ਕੀ ਮੰਨਦੇ ਹਾਂ? ਅਸੀਂ ਕਹਿੰਦੇ ਹਾਂ ਵੀ ਐਮਐਸਪੀ ਦਿਓ। ਐਮਐਸਪੀ ਦਾ ਕੀ ਮਤਲਬ ਆ? ਵੀ ਜਿਸ ਵਕਤ ਕਿਸਾਨ ਫਸਲ ਲੈ ਕੇ ਜਾਂਦਾ, ਉਹਨੂੰ ਪਤਾ ਹੋਵੇ ਵੀ ਮੈਂ ਇਸ ਭਾਅ ਵੇਚਣੀ ਆ। ਤੁਸੀਂ ਸਾਰੇ ਰੋਜ਼ ਸਬਜ਼ੀ ਖਰੀਦਦੇ ਹੋ, ਤੁਸੀਂ ਦੱਸੋ ਵੀ ਕਦੇ ਵੇਚਣ ਵਾਲੇ ਨੇ ਵੀ ਮੁੱਲ ਮੁਕੱਰਰ ਕੀਤਾ? ਇੱਕ ਕਿਸਾਨ ਮੰਡੀ ਜਾਂਦਾ, ਉਹ ਕਹਿੰਦਾ ਜੀ ਮੈਂ ਆਹ ਭਾਅ ਵੇਚਣੀ ਆ, ਤੁਸੀਂ ਕਹਿੰਦੇ ਨਹੀਂ, ਮੈਂ ਤੇ 2 ਰੁਪਏ ਕਿਲੋ ਲੈਣੀ ਆ। ਉਹ ਮਜਬੂਰ ਹੁੰਦਾ, ਉਹ 2 ਰੁਪਏ ਕਿਲੋ ਵੇਚ ਕੇ ਆ ਜਾਂਦਾ, ਖਰਚ ਉਹਦਾ 4 ਰੁਪਏ ਆਇਆ ਹੁੰਦਾ। ਸੋ ਆਹ ਜਿਹੜੀ ਉਹ ਕੀ ਕਹਿੰਦੇ ਨੇ ਵੀ ਬਾਇਰਜ਼ ਮਾਰਕੀਟ ਆ, ਇਹਨੂੰ ਸੈਲਰ ਮਾਰਕੀਟ ਬਣਾਓ। ਤੁਸੀਂ ਬਾਜ਼ਾਰ ਤੋਂ ਚੱਕੀ ਲੈਣੀ ਆ, ਕੱਪ ਲੈਣਾ, ਉਹ ਕਹਿੰਦਾ ਜੀ ਇੰਨੇ ਰੁਪਈਏ ਦਾ ਲੈਣਾ ਲਓ, ਲੈਣਾ ਲਾ ਲਓ। ਪਰ ਜਦੋਂ ਕਿਸਾਨ ਦੀ ਜਿੰਸ ਜਾਂਦੀ ਆ, ਉਸ ਵਕਤ ਅਸੀਂ ਆਪਣਾ ਭਾਅ ਹੀ ਨਹੀਂ ਦੱਸ ਸਕਦੇ। ਤੇ ਇਹ ਮੰਗਿਆ ਕੀ ਉਹਨਾਂ ਨੇ? ਹੁਣ ਕਿਹਾ ਐਮਐਸਪੀ ਦੇ ਦਿਓ, ਤੇ ਇਹ ਦੇ ਦੇਣੀ ਚਾਹੀਦੀ ਸੀ ਸੈਂਟਰ ਨੂੰ। ਉਹਨਾਂ ਨੇ ਕਿਹਾ ਸਵਾਮੀਨਾਥਨ ਰਿਪੋਰਟ ਲਾਗੂ ਕਰ ਦਿਓ, ਕਰ ਦਿਓ। ਸੋ ਇਹ ਸਾਰੀਆਂ ਚੀਜ਼ਾਂ ਮੈਂ ਸਮਝਦਾ ਕਿਸਾਨ ਮਾਰੂ ਨੀਤੀ ਹਮੇਸ਼ਾ ਸੈਂਟਰ ਦੀ ਰਹੀ ਆ। ਇਸ ਕਰਕੇ ਬੀਜੇਪੀ ਦਾ ਵਿਰੋਧ ਇੱਕ ਸੁਭਾਵਿਕ ਆ, ਲੋਕਾਂ ਦੇ ਮਨਾਂ 'ਚ ਆ, ਲੋਕਾਂ ਦੇ ਦਿਲਾਂ 'ਚ ਆ। ਅੱਜ ਪੰਜਾਬ ਦੇ ਵਿੱਚ ਵੇਖ ਲਓ, ਕਿੱਥੇ ਆਹ ਸੂਏ ਕੱਚੇ ਸੀ, ਆਹ ਭਗਵੰਤ ਮਾਨ ਜੀ ਨੇ ਪੱਕੇ ਕਰਾਏ ਕਿ ਨਹੀਂ ਕਰਾਏ? ਪਾਣੀ ਟੇਲ ਤੱਕ ਪਹੁੰਚਾ ਦਿੱਤਾ। ਸੋ ਆਹ ਸਾਰੀਆਂ ਗੱਲਾਂ ਹੋਈਆਂ ਨੇ, ਆਉਣ ਵਾਲੇ ਸਮੇਂ ਦੇ ਵਿੱਚ ਬਾਕੀ ਗੱਲਾਂ ਵੀ ਕਰਾਂਗੇ, ਪਰ ਆਹ ਜ਼ਰੂਰ ਮੈਨੂੰ ਦੱਸ ਦੇਣ ਵੀ ਬੀਜੇਪੀ ਦੀਆਂ ਟਰਮਾਂ ਤੇ ਕਾਂਗਰਸ ਦੀਆਂ ਦੋ ਟਰਮਾਂ, 15 ਸਾਲਾਂ 'ਚ ਤਿੰਨੇ ਲੀਡਰ ਆ ਕੇ ਗੁਰਦਾਸਪੁਰ ਵਾਲੇ ਦੱਸ ਦੇਣ ਵੀ ਕੀ ਕੀਤਾ।
ਆਪੇ ਪਤਾ ਲੱਗ ਜੂਗਾ।
ਸਰ, ਮੁੱਖ ਮੰਤਰੀ ਸਾਹਿਬ ਦੀ ਜਿਹੜੀ ਪਰਸੋਂ ਇੱਥੇ ਰੈਲੀ ਹੋਣ ਜਾ ਰਹੀ ਹੈ, ਉਸ ਨੂੰ ਲੈ ਕੇ ਤੁਹਾਡੇ ਹਲਕੇ ਦੇ ਵਿੱਚ ਵਰਕਰਾਂ 'ਚ ਕਿੱਦਾਂ ਦਾ ਉਤਸ਼ਾਹ ਪਾਇਆ ਜਾ ਰਿਹਾ?
ਲੋਕਾਂ ਦਾ ਉਤਸ਼ਾਹ ਵਾ।
ਔਰ ਕਿੱਦਾਂ ਦਾ ਇਕੱਠ ਹੋਣ ਜਾ ਰਿਹਾ?
ਲੋਕਾਂ ਦਾ ਉਤਸ਼ਾਹ ਵਾ, ਪਿੰਡ ਪਿੰਡ ਲੋਕ ਤਿਆਰ ਹੋ ਰਹੇ ਨੇ। ਭਾਵੇਂ ਅੱਜ ਫਸਲ ਦੀ ਕਟਾਈ ਦਾ ਪੂਰਾ ਜ਼ੋਰ ਆ, ਪਰ ਲੋਕਾਂ ਨੇ ਕਿਹਾ ਵੀ ਸਾਡਾ ਮਸੀਹਾ, ਸਾਡਾ ਰਹਿਨੁਮਾ, ਸਾਡੇ ਹੱਕਾਂ ਦੀ ਰਾਖੀ ਕਰਨ ਵਾਲਾ ਮੁੱਖ ਮੰਤਰੀ ਇੱਕ ਸਧਾਰਨ ਘਰ ਚੋਂ ਮਾਸਟਰ ਮਹਿੰਦਰ ਸਿੰਘ ਜੀ ਦਾ ਲੜਕਾ ਗੁਰਦਾਸਪੁਰ ਆ ਰਿਹਾ। ਅਸੀਂ ਸਾਰੇ ਕੰਮ ਛੱਡ ਕੇ ਉਹਨੂੰ ਜੀ ਆਇਆਂ ਨੂੰ ਕਹਿਣਾ ਤੇ ਉਹਦੇ ਗੱਲ ਸੁਣਨੀ। ਬਹੁਤ ਉਤਸ਼ਾਹ ਵਾ।